ਲਾਗੇ ਮੇਲੇ, ਲਾਗੇ ਮੇਲੇ, ਲਾਗੇ ਮੇਲੇ, MATU SHREE DASTAR ਤੇ ਸੂਟਾਂ ਦੇ ਲਾਗੇ ਮੇਲੇ ਆ। ਫੋਟੋਆਂ ਵਾਲੇ ਸੂਟ, ਬੁਟੀਕਾਂ ਵਾਲੇ ਸੂਟ, ਪਾਰਟੀਆਂ ਵਾਲੇ ਸੂਟ ਬਾਜ਼ਾਰਾਂ ਦੇ ਵਿੱਚ ਬਾਰਾਂ ਬਾਰਾਂ ਸੌ, ਪੰਦਰਾਂ ਪੰਦਰਾਂ ਸੌ, ਸਾਡੇ ਕੋਲੋਂ ਲੈ ਜਾਓ ਪੰਦਰਾਂ ਪੰਦਰਾਂ ਸੌ ਵਾਲੇ ਸਿਰਫ ਪੰਜ ਪੰਜ ਸੌ ਲੈ ਜਾਓ, ਪੰਜ ਪੰਜ ਸੌ ਚ। ਇਹਦਾ ਕੋਈ ਸੋਲਾਂ ਸੌ ਨਹੀਂ ਲੈਣਾ, ਕੋਈ ਸਤਾਰਾਂ ਸੌ ਨਹੀਂ ਲੈਣਾ, ਰੇਟ ਲੈ ਕੇ ਲਾਤਾ ਸੋਲਾਂ ਸੋਲਾਂ ਸੌ ਵਾਲੇ ਸਤਾਰਾਂ ਸਤਾਰਾਂ ਸੌ ਵਾਲੇ ਲੈ ਜਾਓ, ਸਾਢੇ ਛੇ ਸੌ, ਸਾਢੇ ਛੇ ਸੌ।
ਮਾਰਕੀਟ ਦੇ ਵਿੱਚ ਇਹਨਾਂ ਸੂਟਾਂ ਦੇ ਮਿਲਦੇ ਦੋ ਹਜ਼ਾਰ ਪੱਚੀ ਸੌ, ਸਾਡੇ ਕੋਲ ਆ ਜਾਓ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ।
ਇਹ ਵੀ ਤੁਹਾਨੂੰ ਅਸੀਂ ਦੇ ਦੇਣਾ ਸਿਰਫ ਇੱਕ ਹਜ਼ਾਰ ਰੁਪਏ ਦੇ ਵਿੱਚ। ਤਿੰਨ ਤਿੰਨ ਹਜ਼ਾਰ ਵਾਲੇ ਸੂਟ ਕਰਤੇ ਬਾਰਾਂ ਸੌ ਪਝੱਤਰ ਰੁਪਏ ਦੇ ਵਿੱਚ। ਚੈਲੰਜ ਕਰਦੇ ਆ, ਜਿਹੜਾ ਤੁਸੀਂ ਦਾਜ ਦੇ ਕੱਪੜਾ ਲੈਣਾ, ਦੇਣ ਲੈਣ ਲਈ ਕੱਪੜਾ ਲੈਣਾ, ਇੱਕ ਲੱਖ ਵਾਲਾ ਕੱਪੜਾ ਤੁਹਾਨੂੰ ਇੱਥੇ ਮਿਲਣਾ ਸਿਰਫ ਚਾਲੀ ਚਾਲੀ ਹਜ਼ਾਰ ਰੁਪਏ ਦੇ ਵਿੱਚ। ਸੂਟ ਹੈਵੀ, ਰੰਗ ਘੈਂਟ, ਬਾਜ਼ਾਰ ਦਾ ਰੇਟ ਅਠਾਰਾਂ, ਉੱਨੀ, ਵੀਹ ਹਜ਼ਾਰ, ਪਰ ਸਾਡੇ ਕੋਲ ਕੋਈ ਚਾਰ ਹਜ਼ਾਰ, ਕੋਈ ਪੰਜ ਹਜ਼ਾਰ। ਵੈਡਿੰਗ ਸੂਟ, ਰੈੱਡ ਸੂਟ ਕੋਈ ਪੰਦਰਾਂ ਹਜ਼ਾਰ ਦਾ ਮੰਗਦਾ, ਕੋਈ ਅਠਾਰਾਂ ਹਜ਼ਾਰ ਮੰਗਦਾ ਤੇ ਕੋਈ ਮੰਗਦਾ ਪੱਚੀ ਹਜ਼ਾਰ, ਪਰ ਤੁਹਾਨੂੰ ਅਸੀਂ ਦੇਣੇ ਕੌਡੀਆਂ ਦੇ ਭਾਅ।
ਆਹ ਦੇਖੋ ਭਾਜੀ, ਰੰਗ ਦੇਖੋ, ਡਿਜ਼ਾਈਨ ਦੇਖੋ, ਬੁਟੀਕਾਂ ਦੇ ਪੀਸ। ਆਹ ਦੇਖੋ ਭਾਜੀ, ਬੁਲਬੁਲ ਦੇ ਬੱਚਿਆਂ ਵਰਗੇ ਸੂਟ, ਰੰਗ ਦੇਖੋ, ਮੂੰਹੋਂ ਬੋਲਦੇ ਆ।
ਦੀ ਪਸੰਦ Canada, America, England, New Zealand, Australia ਤੇ ਯੂਰਪ ਤੋਂ ਜਿਹੜੇ ਲੋਕ ਆਉਂਦੇ ਆ ਖੁਸ਼ ਹੋ ਕੇ ਜਾਂਦੇ। ਤੁਸੀਂ ਚੰਡੀਗੜ੍ਹ ਜਾ ਕੇ, ਮੋਹਾਲੀ ਜਾ ਕੇ, ਦਿੱਲੀ, ਬੰਬੇ ਜਾ ਕੇ ਡੇਢ ਡੇਢ ਲੱਖ ਰੁਪਇਆ ਖਰਚਦੇ ਹੋ ਲਹਿੰਗਿਆਂ ਤੇ, ਕੋਈ ਦੋ ਦੋ ਲੱਖ ਰੁਪਇਆ ਖਰਚਦਾ, ਇੱਥੇ ਸਾਨੂੰ ਪੰਦਰਾਂ ਹਜ਼ਾਰ, ਅਠਾਰਾਂ ਹਜ਼ਾਰ।
ਆਹ ਦੇਖੋ ਡਿਜ਼ਾਈਨਰ ਫਰੋਕ ਨਾਲ ਬਣਿਆ ਹੋਇਆ ਗਰਾਰਾ, ਕਿੱਡਾ ਪਿਆਰਾ ਲੱਗਦਾ, ਤੇ ਤੁਹਾਨੂੰ ਸਿਰਫ ਦੇ ਦਾਂਗੇ ਚਾਰ ਹਜ਼ਾਰ ਰੁਪਏ ਦੇ।
ਬਾਜ਼ਾਰਾਂ ਦੇ ਵਿੱਚ ਰੇਟ ਕਿੰਨਾ ਇਹਦਾ? ਪੰਦਰਾਂ ਪੰਦਰਾਂ ਹਜ਼ਾਰ, ਸੋਲਾਂ ਸੋਲਾਂ ਹਜ਼ਾਰ, ਅਠਾਰਾਂ ਅਠਾਰਾਂ ਹਜ਼ਾਰ। ਸਾਡੇ ਕੋਲ ਰੇਟ ਲਿਖ ਕੇ ਲਾਤਾ ਸੰਤਾਲੀ ਸੌ ਪੰਜਾਹ ਰੁਪਏ। ਚਲੋ ਜੀ, ਲਾਗੇ ਮੇਲੇ, ਲਾਗੇ ਮੇਲੇ, ਲਾਗੇ ਮੇਲੇ, MATU SHREE DASTAR ਤੇ ਸੂਟਾਂ ਦੇ ਲਾਗੇ ਮੇਲੇ ਆ। ਫੋਟੋਆਂ ਵਾਲੇ ਸੂਟ, ਬੁਟੀਕਾਂ ਵਾਲੇ ਸੂਟ, ਪਾਰਟੀਆਂ ਵਾਲੇ ਸੂਟ ਬਾਜ਼ਾਰਾਂ ਦੇ ਵਿੱਚ ਬਾਰਾਂ ਬਾਰਾਂ ਸੌ, ਪੰਦਰਾਂ ਪੰਦਰਾਂ ਸੌ, ਸਾਡੇ ਕੋਲੋਂ ਲੈ ਜਾਓ ਪੰਦਰਾਂ ਪੰਦਰਾਂ ਸੌ ਵਾਲੇ ਸਿਰਫ ਪੰਜ ਪੰਜ ਸੌ ਲੈ ਜਾਓ, ਪੰਜ ਪੰਜ ਸੌ ਚ। ਚਲੋ ਜੀ, ਡਿਜ਼ਾਈਨ ਚੈੱਕ ਕਰ ਲਓ, ਰੰਗ ਚੈੱਕ ਕਰ ਲਓ, ਮਤਲਬ ਕੌਡੀਆਂ ਦੇ ਭਾਅ ਲਗਜ਼ਰੀ ਸੂਟ ਤੁਹਾਨੂੰ ਅਸੀਂ ਦੇ ਦਿਆਂਗੇ, ਹਰ ਇੱਕ ਵੈਰਾਈਟੀ ਗਰੰਟੀਆਂ ਦੇ ਨਾਲ। ਇਹਦਾ ਕੋਈ ਸੋਲਾਂ ਸੌ ਨਹੀਂ ਲੈਣਾ, ਕੋਈ ਸਤਾਰਾਂ ਸੌ ਨਹੀਂ ਲੈਣਾ, ਰੇਟ ਲੈ ਕੇ ਲਾਤਾ ਸੋਲਾਂ ਸੋਲਾਂ ਸੌ ਵਾਲੇ ਸਤਾਰਾਂ ਸਤਾਰਾਂ ਸੌ ਵਾਲੇ ਲੈ ਜਾਓ, ਸਾਢੇ ਛੇ ਸੌ, ਸਾਢੇ ਛੇ ਸੌ, ਸਾਢੇ ਛੇ ਸੌ। ਆ ਜਿਹੜੇ ਬਾਜ਼ਾਰਾਂ ਦੇ ਵਿੱਚ ਕੋਈ ਤਿੰਨ ਹਜ਼ਾਰ ਮੰਗੀ ਜਾਂਦਾ, ਕੋਈ ਬੱਤੀ ਸੌ ਮੰਗੀ ਜਾਂਦਾ, ਰੇਟ ਲਿਖ ਲਿਖ ਕੇ ਲਾਤੇ ਆ। ਤਿੰਨ ਤਿੰਨ ਹਜ਼ਾਰ ਵਾਲੇ ਸੂਟ ਕਰਤੇ ਬਾਰਾਂ ਸੌ ਪਝੱਤਰ ਰੁਪਏ ਦੇ ਵਿੱਚ। ਲੋਹੜੀ ਦਾ ਤਿਉਹਾਰ ਆ ਗਿਆ, ਤੁਹਾਡੇ ਘਰ 'ਚ ਵਿਆਹ ਸ਼ਾਦੀਆਂ, ਤੁਸੀਂ ਲੈਣਾ ਦਾਜ ਦਾ ਕੱਪੜਾ, ਸਿੱਧੇ ਆ ਜਾਓ ਕਾਦੀਆਂ ਸ਼ਹਿਰ 'ਚ MATU SHREE DASTAR ਦੇ ਸਟੋਰ ਤੇ। ਆ ਵੀ ਚੈੱਕ ਕਰ ਲਓ, ਬਾਰਾਂ ਸੌ ਪਝੱਤਰ ਦੇ ਵਿੱਚ ਦੇ ਦੇਣਾ ਸੀ। ਚਾਹੇ ਤੁਸੀਂ ਬੁਟੀਕਾਂ ਵਾਲੇ ਸੂਟ ਲੈਣੇ ਆ, ਕਲਰ ਚੈੱਕ ਕਰ ਲਓ। ਵੱਡੇ ਵੱਡੇ ਸ਼ੋਰੂਮਾਂ ਜਾਂਦੇ ਆ, ਤੁਹਾਡੀਆਂ ਹੁੰਦੀਆਂ ਲੁੱਟਾਂ, ਪਰ ਸਾਡੇ ਕੋਲ ਅੱਧੇ ਰੇਟਾਂ 'ਚ ਕੱਪੜਾ। ਚੈਲੰਜ ਕਰਦੇ ਆ, ਜਿਹੜਾ ਤੁਸੀਂ ਦਾਜ ਦਾ ਕੱਪੜਾ ਲੈਣਾ, ਦੇਣ ਲੈਣ ਲਈ ਕੱਪੜਾ ਲੈਣਾ, ਇੱਕ ਲੱਖ ਵਾਲਾ ਕੱਪੜਾ ਤੁਹਾਨੂੰ ਇੱਥੇ ਮਿਲਣਾ ਸਿਰਫ ਚਾਲੀ ਚਾਲੀ ਹਜ਼ਾਰ ਰੁਪਏ ਦੇ ਵਿੱਚ ਦੇ ਕੇ ਭੇਜਣਾ। ਬਾਈ ਜੀ ਮੈਂ ਤਾਂ ਹੈਰਾਨ ਆ, ਰੰਗ ਡਿਜ਼ਾਈਨ ਬਾਹਲੇ ਬੁਲਬੁਲ ਦੇ ਬੱਚੇ ਤਿਆਰ ਕਰਕੇ ਰੱਖੇ ਆ ਤੁਸੀਂ।
ਵੀਰੇ, ਸਾਡੇ ਕੋਲ ਡਿਜ਼ਾਈਨਾਂ ਦੀ ਕੋਈ ਕਮੀ ਨਹੀਂ, ਰੰਗਾਂ ਦੀ ਕੋਈ ਕਮੀ ਨਹੀਂ ਆ। ਤੁਹਾਡੇ ਸਾਹਮਣੇ ਡਿਸਪਲੇ ਕੀਤੇ ਹੋਏ ਆ। ਜਿੰਨੇ ਸੂਟ ਕਹੋਗੇ ਅਸੀਂ ਓਨੇ ਦੇ ਦਾਂਗੇ। ਰੇਟ ਘੱਟ ਤੋਂ ਘੱਟ ਮਾਰਕੀਟ ਦੇ ਵਿੱਚ ਇਹਨਾਂ ਸੂਟਾਂ ਦੇ ਮਿਲਦੇ ਦੋ ਹਜ਼ਾਰ, ਪੱਚੀ ਸੌ, ਸਾਡੇ ਕੋਲ ਆ ਜਾਓ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ। ਆਹ
ਆਹ ਦੇਖੋ ਜੀ, ਹਜ਼ਾਰ ਹਜ਼ਾਰ ਰੁਪਏ ਦੇ ਵਿੱਚ ਕਰਤੇ। ਆਹ ਵੀ ਤੁਸੀਂ ਚੈੱਕ ਕਰੋ, ਚੱਕ ਲਿਓ ਬਾਰਾਂ ਬਾਰਾਂ ਸੌ ਪਝੱਤਰ ਦੇ ਵਿੱਚ। ਆਹ ਤੁਸੀਂ ਚੈੱਕ ਕਰ ਲਓ, ਸਰਵੋਸਕੀ ਦਾ ਕੰਮ, ਫੁੱਲ ਖਿੜੇ ਪਏ ਆ, ਘੇਰੇ ਬਣੇ ਪਏ ਆ, ਦੁਪੱਟਿਆਂ ਦੇ ਰੰਗ ਬਾਹਲਾ ਹੀ ਸੋਹਣਾ। ਇਹ ਵੀ ਤੁਹਾਨੂੰ ਅਸੀਂ ਦੇਣਾ ਸਿਰਫ ਇੱਕ ਹਜ਼ਾਰ ਰੁਪਏ ਦੇ ਵਿੱਚ। ਇੱਕ ਇੱਕ ਹਜ਼ਾਰ ਚ ਡਿਜ਼ਾਈਨਰ ਦੁਪੱਟਿਆਂ ਨਾਲ ਸੂਟ ਦੇ ਰਹੇ ਆ।
ਵੀਰੇ, ਡਿਜ਼ਾਈਨਰ ਦੁਪੱਟਿਆਂ ਦੇ ਨਾਲ ਆਪਣੇ ਕੋਲ ਸੂਟ ਆ ਗਏ ਬਹੁਤ ਵਧੀਆ। ਮਾਰਕੀਟ ਦੇ ਵਿੱਚ ਪੰਦਰਾਂ ਸੌ, ਦੋ ਹਜ਼ਾਰ ਰੁਪਏ ਦੀ ਰੇਂਜ 'ਚ ਦਿੰਦੇ ਆ, ਸਾਡੇ ਕੋਲ ਉਹ ਕੰਮ ਨਹੀਂ ਹੈਗਾ। ਅੱਗੇ ਦੇਖੋ, ਸਾਡੇ ਕੋਲ ਬਹੁਤ ਵੈਰਾਈਟੀ ਹੈਗੀ ਆ।
ਸੋ ਲਓ ਜੀ, ਜਿਹੜੇ ਰਾਇਲ ਕਸਟਮਰ ਆ, ਜਿਹੜੇ ਕਹਿੰਦੇ ਸਾਨੂੰ ਚੰਡੀਗੜ੍ਹ ਜਾਣਾ ਪੈਂਦਾ, ਦਿੱਲੀ ਜਾਣਾ ਪੈਂਦਾ, ਬੰਬੇ ਜਾਣਾ ਪੈਂਦਾ, ਸਾਨੂੰ ਸਾਡੀ ਪਸੰਦ ਦੇ ਸੂਟ ਨਹੀਂ ਮਿਲਦੇ। ਆਹ ਦੇਖੋ ਭਾਰੇ ਭਾਰੇ ਦੁਪੱਟੇ, ਵੈਡਿੰਗ ਸੂਟ, ਰੈੱਡ ਸੂਟ, ਕੋਈ ਪੰਦਰਾਂ ਹਜ਼ਾਰ ਦਾ ਮੰਗਦਾ, ਕੋਈ ਅਠਾਰਾਂ ਹਜ਼ਾਰ ਮੰਗਦਾ ਤੇ ਕੋਈ ਮੰਗਦਾ ਪੱਚੀ ਹਜ਼ਾਰ, ਪਰ ਤੁਹਾਨੂੰ ਅਸੀਂ ਦੇਣੇ ਕੌਡੀਆਂ ਦੇ ਭਾਅ, ਰੇਟ ਵੀ ਘੱਟ। ਸੂਟ ਸਾਡੇ ਲਹਿੰਗਿਆਂ ਤੋਂ ਭਾਰੇ ਭਾਰੇ ਤੁਹਾਨੂੰ ਅਸੀਂ ਦੇਣੇ ਆ। ਆਹ ਚੈੱਕ ਕਰੋ, ਦੁਪੱਟਿਆਂ ਦੇ ਹੋਇਆ ਕੰਮ ਚੈੱਕ ਕਰ ਲਓ। ਇਹ ਮਾਡਲਾਂ, ਬੁਟੀਕਾਂ, ਪਾਰਟੀਆਂ, ਚਾਹੇ ਤੁਸੀਂ ਫਿਲਮਾਂ ਦੇ ਵਿੱਚ ਐਕਟਰੀਆਂ ਦੇਖ ਲਓ, ਉਹਨਾਂ ਦੇ ਪਾਏ ਹੋਏ ਸੂਟ ਆ ਜਿਹੜੇ ਤੁਹਾਨੂੰ ਬਹੁਤ ਸੋਹਣੇ ਰੇਟ ਤੇ ਬਹੁਤ ਵਧੀਆ ਰੇਂਜ ਦੇ ਰਹੇ ਆ। ਬਾਈ ਜੀ ਕਮਾਲ ਕੀਤੀ ਪਈ ਆ ਬਈ, ਜਦੋਂ ਲੋਕ ਆਉਂਦੇ ਕਹਿੰਦੇ ਵੀ ਖੁਸ਼ ਹੋ ਕੇ ਜਾਈਦਾ, ਜਿੰਨੇ ਸੂਟ ਖੋਲਦੇ ਆ ਸਾਰੇ ਚੜ੍ਹਦੇ ਤੋਂ ਚੜ੍ਹਦੇ ਆ ਇੱਥੇ।
ਬਿਲਕੁਲ ਵੀਰੇ, ਮੂੰਹੋਂ ਬੋਲਦੇ ਆ ਕੱਪੜੇ। ਰੰਗ ਦੇਖੋ, ਡਿਜ਼ਾਈਨ ਦੇਖੋ, ਕੱਪੜੇ ਦਾ ਡਿਜ਼ਾਈਨ ਦੇਖੋ ਕਿੱਡਾ ਪਿਆਰਾ ਬਣਿਆ ਆ। ਬਾਜੂ ਵਰਕ ਆ ਗਿਆ ਭਾਜੀ, ਘੇਰੇ ਦਾ ਵਰਕ, ਨੈਕ ਤੇ ਵਰਕ ਦੇਖੋ ਕਿੱਡਾ ਪਿਆਰਾ ਬਣਿਆ। ਦੁਪੱਟਾ ਬਹੁਤ ਸ਼ਾਨਦਾਰ ਬਣਿਆ ਭਾਜੀ। ਇਦਾਂ ਦਾ ਮਾਰਕੀਟ ਦੇ ਵਿੱਚ ਲੈਣ ਚੱਲ ਜਾਓ, ਦਸ ਬਾਰਾਂ ਹਜ਼ਾਰ ਤੋਂ ਘੱਟ ਨਹੀਂ ਦਿੰਦੇ।
ਆਹ ਤੁਸੀਂ ਚੈੱਕ ਕਰੋ ਜੀ, ਡਿਜ਼ਾਈਨ ਚੈੱਕ ਕਰ ਲਓ, ਸੁਪਰ ਡਿਜ਼ਾਈਨ ਦੇ ਰਹੇ ਆ। ਕੋਈ ਸਾਨੂੰ ਕਹਿ ਲਵੇ ਸਾਨੂੰ ਹੌਲਾ ਸੂਟ ਚਾਹੀਦਾ, ਭਾਰਾ ਚਾਹੀਦਾ, ਡਿਜ਼ਾਈਨਰ ਚਾਹੀਦਾ, ਪਲੇਨ ਚਾਹੀਦਾ, ਤੁਹਾਡੀ ਹਰ ਇੱਕ ਦੀ ਕੱਲੇ ਕੱਲੇ ਦੀ ਪਸੰਦ ਸਾਡੇ ਕੋਲ ਤਿਆਰ ਬਰ ਤਿਆਰ ਆ। ਰੰਗ ਦੇਖ ਲਓ, ਸ਼ੀਸ਼ੇ ਜੜੇ ਪਏ ਆ, ਡਿਜ਼ਾਈਨਰ ਦੁਪੱਟੇ, ਸੂਟ ਹੈਵੀ, ਰੰਗ ਘੈਂਟ। ਬਾਜ਼ਾਰ ਦਾ ਰੇਟ ਅਠਾਰਾਂ, ਉੱਨੀ, ਵੀਹ ਹਜ਼ਾਰ, ਪਰ ਸਾਡੇ ਕੋਲ ਕੋਈ ਚਾਰ ਹਜ਼ਾਰ, ਕੋਈ ਪੰਜ ਹਜ਼ਾਰ, ਕੋਈ ਛੇ ਹਜ਼ਾਰ, ਕੋਈ ਸੱਤ ਅੱਠ ਹਜ਼ਾਰ ਦੇ ਵਿੱਚ ਤੁਹਾਨੂੰ ਅਸੀਂ ਟੌਪ ਟੌਪ ਦੀਆਂ ਚੀਜ਼ਾਂ ਦਿੰਨੇ ਆ। ਆਹ ਚੈੱਕ ਕਰੋ, ਦੇਖੋ ਗਲੇ ਦੇ ਉੱਤੇ ਕਿੰਨਾ ਲਗਜ਼ਰੀ ਕੰਮ ਹੋਇਆ। ਆਹ ਸਾਰੇ ਫਰੰਟ ਦੇ ਉੱਤੇ ਹੋਇਆ ਸੋਹਣਾ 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 ਕੰਮ। ਆਹ ਘੇਰੇ ਦੇ ਉੱਤੇ ਵੀ ਫੁੱਲ ਬਣਾਤਾ, ਬਹੁਤ ਸੋਹਣਾ ਰੰਗ ਦੁਪੱਟਾ ਚੈੱਕ।
ਆ ਦੁਪੱਟਾ ਦੇਖੋ ਵੀਰੇ, ਪੂਰਾ ਜਾਲ ਬਣਿਆ ਹੋਇਆ ਜਾਲ। ਜਿੱਦਾਂ ਮਰਜ਼ੀ ਲੈ ਕੇ ਦੇਖੋ, ਤੁਹਾਨੂੰ ਤੰਗ ਨਹੀਂ ਕਰੂਗਾ ਦੁਪੱਟਾ।
ਆ ਰੰਗ ਇਹਦੇ ਵਿੱਚ ਇੱਕ ਆ ਵੀ ਹੈਗਾ, ਤੁਸੀਂ ਆਹ ਵੀ ਰੰਗ ਲੈ ਕੇ ਜਾ ਸਕਦੇ, ਮਤਲਬ ਤੁਹਾਡੀ ਪਸੰਦ ਤੁਹਾਨੂੰ ਮਿਲ ਜਾਣੀ ਹੈਗੀ ਆ। ਆਹ ਤੁਸੀਂ ਬਾਰਡਰ ਤੇ ਦੁਪੱਟੇ ਦੇ ਕੰਮ ਚੈੱਕ ਕਰ ਲਓ, ਇੰਨਾ ਸੋਹਣਾ ਕੰਮ, ਇਦਾਂ ਦੀਆਂ ਚੀਜ਼ਾਂ ਚੈਲੰਜ ਕਰਦੇ ਆ। ਜੇ ਤੁਹਾਨੂੰ ਹੋਰ ਕਿਸੇ ਦੁਕਾਨ ਤੇ ਕਿਸੇ ਸ਼ੋਰੂਮ ਤੇ ਮਿਲ ਜਵੇ, ਜੇ ਮਿਲ ਗਈ ਤਾਂ ਰੇਟ ਚਾਰ ਚਾਰ ਗੁਣਾ ਹੋ ਜਾਣੇ ਆ, ਪਰ ਸਾਡੇ ਕੋਲ ਆ ਜਾਓ, ਮਿੱਟੀ ਦੇ ਭਾਅ ਕਰਦੇ, ਮਿੱਟੀ ਦੇ ਭਾਅ। ਆਹ ਚੀਜ਼ਾਂ ਚੈੱਕ ਕਰ ਲਓ, ਕੈਨੇਡਾ, ਅਮਰੀਕਾ, ਇੰਗਲੈਂਡ, ਨਿਊਜ਼ੀਲੈਂਡ, ਆਸਟ੍ਰੇਲੀਆ ਤੇ ਯੂਰਪ ਤੋਂ ਜਿਹੜੇ ਲੋਕ ਆਉਂਦੇ ਆ, ਖੁਸ਼ ਹੋ ਕੇ ਜਾਂਦੇ ਆ, ਕਹਿੰਦੇ ਵੀ ਜਿਹੜੀ ਸਾਡੀ ਚੀਜ਼ ਤੇ ਅੱਖ ਹੁੰਦੀ ਆ, ਜਿਹੜੀ ਚੀਜ਼ ਸਾਡੇ ਮਨ 'ਚ ਹੁੰਦੀ ਆ, ਜਿਹੜੀ ਚੀਜ਼ ਦੀ ਫੋਟੋ ਅਸੀਂ ਇੰਸਟਾਗ੍ਰਾਮ ਤੋਂ ਲੈ ਕੇ ਜਾਂਦੇ ਆ, ਉਹੀ ਚੀਜ਼ ਸਾਨੂੰ MATU SHREE DASTAR QADIAN ਤੇ ਮਿਲ ਜਾਂਦੀ ਆ। ਆ ਵੀ ਚੈੱਕ ਕਰ ਲਓ। ਮਤਲਬ ਜਿਹੜਾ ਬੰਦਾ ਕਹਿੰਦਾ ਅਸੀਂ ਰਾਇਲ ਕੱਪੜੇ ਪਾਉਣੇ ਆ, ਸਾਡੀ ਤਾਂ ਕੁੜੀ ਕਹਿੰਦੀ ਵੀ ਸਾਨੂੰ ਦਾਜ ਵੇਲੇ ਸੂਟ ਭਾਰੇ ਭਾਰੇ ਚਾਹੀਦੇ ਆ, ਭਾਰੇ ਵੀ ਚਾਹੀਦੇ ਆ, ਸੋਹਣੇ ਵੀ ਚਾਹੀਦੇ ਆ ਤੇ ਡਿਜ਼ਾਈਨ ਵੀ ਲੇਟੈਸਟ ਚਾਹੀਦੇ ਆ, ਤੇ ਤੁਹਾਡੀ ਪਸੰਦ ਤੁਹਾਨੂੰ ਸਹੀ ਟਿਕਾਣਾ ਦੱਸ ਰਹੇ ਆ। ਆ ਜਾਓ ਕਾਦੀਆਂ ਦੇ ਵਿੱਚ MATU SHREE DASTAR ਤੇ ਆ ਜਾਓ।
ਆਹ ਦੇਖੋ ਭਾਜੀ ਡਿਜ਼ਾਈਨਰ ਸੂਟ। ਕੋਈ ਮੇਰੀ ਭੈਣ ਕਹਿੰਦੀ ਹੈ ਸੂਟ ਹੈਵੀ ਹੋਏ ਪਰ ਵੇਟ ਨਾ ਹੋਏ ਸੂਟ ਦਾ। ਅਸੀਂ ਇਹੋ ਜਿਹੀਆਂ ਚੀਜ਼ਾਂ ਤਿਆਰ ਕਰਾਉਂਦੇ ਆ ਖੁਦ ਆਪਣੀ ਮਿਲ ਦੇ ਵਿੱਚੋਂ। ਛੇ ਛੇ ਮਹੀਨੇ ਲੱਗ ਜਾਂਦੇ ਇਹ ਸੂਟ ਨੂੰ ਤਿਆਰ ਕਰਾਉਣ ਲੱਗਿਆਂ, ਪਰ ਮੇਰੀਆਂ ਭੈਣਾਂ ਦੀ ਪਸੰਦ ਦੇ ਅਕੋਰਡਿੰਗ ਅਸੀਂ ਇਹ ਸੂਟ ਤਿਆਰ ਕਰਾਉਂਦੇ ਆ। ਜਿੱਦਾਂ ਦੇ ਮਰਜ਼ੀ ਦੇਖੋ ਭਾਜੀ ਸੂਟ ਦੇਖੋ, ਡਿਜ਼ਾਈਨਰ ਦੁਪੱਟੇ ਨਾਲ ਡਿਜ਼ਾਈਨਰ ਸੂਟ, ਗਲੇ ਦਾ ਵਰਕ ਦੇਖੋ, ਬਾਜੂ ਵਰਕ ਆ ਗਿਆ। ਇਹੋ ਜਿਹੇ ਮਾਰਕੀਟ ਦੇ ਵਿੱਚ ਤੁਹਾਨੂੰ ਬਹੁਤ ਛਿੱਲ ਲਾਉਂਦੇ ਆ, ਪਰ MATU SHREE DASTAR QADIAN ਦੇ ਵਿੱਚ ਉਹ ਕੰਮ ਨਹੀਂ ਕੀਤਾ ਜਾਂਦਾ। ਆਹ ਦੇਖੋ ਭਾਜੀ ਰੰਗ ਦੇਖੋ, ਡਿਜ਼ਾਈਨ ਦੇਖੋ, ਬੁਟੀਕਾਂ ਦੇ ਪੀਸ। ਮਾਰਕੀਟ ਦੇ ਵਿੱਚ ਤੁਹਾਨੂੰ ਇਹੀ ਸੂਟ ਤੀਹ ਤੀਹ ਪੈਂਤੀ ਪੈਂਤੀ ਹਜ਼ਾਰ ਦੇ ਵਿੱਚ ਦਿੰਦੇ ਆ, ਪਰ ਮਾਰਕੀਟ ਨਾਲੋਂ ਸਾਡੇ MATU SHREE DASTAR QADIAN ਦੇ ਵਿੱਚ ਉਹ ਕੰਮ ਨਹੀਂ ਹੈਗਾ। ਅਸੀਂ ਆਪਣੀਆਂ ਭੈਣਾਂ ਨਾਲ ਲੁੱਟ ਨਹੀਂ ਹੋਣ ਦੇਣੀ।
ਆ ਦੇਖੋ ਜੀ, ਸਾਡੇ ਪੂਰਾ ਕੰਪੀਟੀਸ਼ਨ ਆ। ਦੁਪੱਟੇ ਕਹਿੰਦੇ ਆ ਮੈਂ ਸੋਹਣਾ ਆ ਤੇ ਸਾਡੇ ਸੂਟ ਕਹਿੰਦੇ ਮੈਂ ਸੋਹਣਾ ਆ। ਆ ਹੈਵੀ ਦੁਪੱਟੇ ਜਾਲ ਬਣੇ ਆ। ਆ ਸੂਟ ਚੈੱਕ ਕਰ ਲਓ, ਫਰੰਟ ਘੇਰੇ ਬਾਹਾਂ ਦੇ ਕੰਮ, ਮਤਲਬ ਹਰ ਤਰ੍ਹਾਂ ਦੀ ਚੀਜ਼ ਤੁਹਾਨੂੰ ਮਿਲਣੀ ਆ। ਬਾਈ ਜੀ ਬਲੈਕ ਕਲਰ ਵੀ ਅਛ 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 ਕਰਦਾ ਪਿਆ ਆ।
ਬਾਈ ਜੀ ਕਈਆਂ ਮੇਰੀਆਂ ਭੈਣਾਂ ਦੀ ਹੁੰਦੀ ਹੈ ਬਲੈਕ ਕਲਰ ਦੀ ਡਿਮਾਂਡ। ਅਸੀਂ ਉਹਨਾਂ ਦੀ ਡਿਮਾਂਡ ਦੇ ਅਕੋਰਡਿੰਗ, ਕੋਈ ਕਹਿੰਦੇ ਸਾਨੂੰ ਬਲੈਕ ਕਲਰ ਚਾਹੀਦਾ ਵਾ, ਸਪੈਸ਼ਲ ਤਿਆਰ ਕਰਵਾਈਦਾ ਬੁਟੀਕਾਂ ਦੇ ਪੀਸ। ਡਿਜ਼ਾਈਨ ਦੇਖੋ, ਘੇਰੇ ਤੋਂ ਲੈ ਕੇ ਨੈਕ ਤੱਕ ਜੋ ਵੀ ਆ, ਬਾਜੂ ਵਰਕ ਆ ਗਿਆ। ਇਹੋ ਜਿਹੇ ਡਿਜ਼ਾਈਨ ਭਾਜੀ ਮਾਰਕੀਟ ਤੇ ਤੁਹਾਨੂੰ ਕਿਤੋਂ ਨਹੀਂ ਮਿਲਣੇ।
ਆ ਦੇਖੋ ਜੀ, ਸੂਟ ਦੇ ਨਾਲ ਕੰਟਰਾਸਟ ਦੁਪੱਟਾ ਕਰਤਾ। ਆ ਚੈੱਕ ਕਰਾ ਦਿਓ, ਸੂਟ ਦਾ ਬਾਅਦ ਦਿਖਾਵਾਂਗੇ। ਦੁਪੱਟੇ ਤੇ ਹੋਇਆ ਕੰਮ ਚੈੱਕ ਕਰ ਲਓ। ਐਦਾਂ ਦਾ ਕੰਮ, ਇਦਾਂ ਦੀ ਡਿਜ਼ਾਈਨਿੰਗ, ਇਦਾਂ ਦੀ ਵੈਰਾਈਟੀ ਤੁਹਾਨੂੰ ਕਿਤੇ ਦੇਖਣ ਨੂੰ ਲੱਭਣੀ ਵੀ ਹੈ ਨਹੀਂ, ਪਰ ਸਾਡੇ ਕੋਲ ਆ ਜਾਓ। ਆ ਦੇਖੋ ਘੈਂਟ ਘੈਂਟ ਸੂਟ, ਟੌਪ ਟੌਪ ਦੀਆਂ ਚੀਜ਼ਾਂ। ਵੀਡੀਓ ਦੇ ਵਿੱਚ ਸਾਰੀ ਵੈਰਾਈਟੀ ਨਹੀਂ ਦਿਖਾ ਹੁੰਦੀ, ਪਰ ਜਦ ਤੁਸੀਂ ਇੱਥੇ ਸਟੋਰ ਤੇ ਆਉਣਾ, ਤੁਹਾਡਾ ਅਸੀਂ ਬਹੁਤ ਸਾਰਾ ਫਾਇਦਾ ਕਰਨਾ ਤੁਹਾਡੀ ਪਸੰਦ ਦੀ।
ਆਹ ਦੇਖੋ ਭਾਜੀ ਬੁਲਬੁਲ ਦੇ ਬੱਚਿਆਂ ਵਰਗੇ ਸੂਟ, ਰੰਗ ਦੇਖੋ ਮੂੰਹੋਂ ਬੋਲਦੇ ਆ। ਆਹ ਡਿਜ਼ਾਈਨਰ ਦੁਪੱਟਾ, ਹੈਵੀ ਦੁਪੱਟਾ, ਬਿਲਕੁਲ ਲਾਈਟ ਵੇਟ। ਅਸੀਂ ਉਹ ਕੰਮ ਨਹੀਂ ਰੱਖੇ ਕਿ ਹਾਂ ਆਪਣੀਆਂ ਭੈਣਾਂ ਨੂੰ ਕਹਿਣਾ ਆਹ ਸੂਟ ਵਿਖਾਈਏ ਤੇ ਦੇਣਾ ਕੋਈ ਹੋਰ ਆ। ਜਿਹੜਾ ਵੇਖਣਗੇ ਉਹੀ ਦਵਾਂਗੇ।
ਆ ਲਓ ਜੀ, ਹੁਣ ਤੁਹਾਡੇ ਆ ਗਿਆ ਵਿਆਹ, ਤੁਸੀਂ ਲੈਣੇ ਆ ਵੈਡਿੰਗ ਲਹਿੰਗੇ, ਜਿਹੜੇ ਤੁਸੀਂ ਚੰਡੀਗੜ੍ਹ ਜਾ ਕੇ, ਮੋਹਾਲੀ ਜਾ ਕੇ, ਦਿੱਲੀ ਬੰਬੇ ਜਾ ਕੇ ਡੇਢ ਡੇਢ ਲੱਖ ਰੁਪਇਆ ਖਰਚਦੇ ਹੋ ਲਹਿੰਗਿਆਂ ਤੇ, ਕੋਈ ਦੋ ਦੋ ਲੱਖ ਰੁਪਇਆ ਖਰਚਦਾ। ਇੱਥੇ ਤੁਹਾਨੂੰ ਪੰਦਰਾਂ ਹਜ਼ਾਰ, ਅਠਾਰਾਂ ਹਜ਼ਾਰ, ਵੀਹ ਹਜ਼ਾਰ, ਤੀਹ ਤੀਹ ਹਜ਼ਾਰ, ਪੈਂਤੀ ਪੈਂਤੀ ਹਜ਼ਾਰ ਦੇ ਵਿੱਚ ਅਸੀਂ ਤੁਹਾਨੂੰ ਬੁਲਬੁਲ ਦੇ ਬੱਚੇ ਦੇ ਰਹੇ ਹਾਂ। ਮਤਲਬ ਤਿੰਨ ਤਿੰਨ ਲੱਖ ਵਾਲੇ ਲਹਿੰਗੇ, ਦੋ ਦੋ ਲੱਖ ਵਾਲੇ ਲਹਿੰਗੇ ਪੱਚੀ ਪੱਚੀ ਤੀਹ ਤੀਹ ਹਜ਼ਾਰ ਚ ਦੇ ਦਿਆਂਗੇ। ਫਲੇਅਰ ਚੈੱਕ ਕਰ ਲਓ। ਹੁਣ ਜਿਹੜਾ ਰੈਂਟ ਹੀ ਤੁਹਾਨੂੰ ਚਾਲੀ ਚਾਲੀ ਪੰਜਾਹ ਪੰਜਾਹ ਹਜ਼ਾਰ ਮਿਲਦਾ, ਜੇ ਤੁਸੀਂ ਮੁੱਲ ਖਰੀਦਦੇ ਹੋ ਤਿੰਨ ਲੱਖ ਢਾਈ ਲੱਖ, ਪਰ ਇੱਥੇ ਤੁਹਾਨੂੰ ਰੈਂਟ ਨਾਲੋਂ ਵੀ ਸਸਤੇ ਵੈਡਿੰਗ ਲਹਿੰਗੇ ਮਿਲ ਜਾਣੇ ਆ। ਦੇਖੋ ਰੰਗ ਚੈੱਕ ਕਰੋ,
ਆਹ ਦੇਖੋ ਭਾਜੀ ਦੁਪੱਟਾ, ਜਾਲ ਦੁਪੱਟਾ ਕਹਿੰਦੇ ਇਹਨੂੰ, ਜਾਲ। ਜਿੱਦਾਂ ਮਰਜ਼ੀ ਕੈਰੀ ਕਰੋ, ਤੁਹਾਨੂੰ ਹੈਵੀ ਪਨ ਨਹੀਂ ਪਨ ਲੱਗੂਗਾ। ਆਹ ਦੇਖੋ ਡਿਜ਼ਾਈਨਰ, ਆਹ ਕੁੜਤੀ ਬੈਕ ਫਰੰਟ ਦੋਨੋਂ ਸਾਈਡ ਡਿਜ਼ਾਈਨ ਬਣਿਆ ਹੋਇਆ ਵਾ।
ਕਰ ਲਓ। ਤੁਸੀਂ ਲੈਣੇ ਆ ਸ਼ਰਾਰੇ, ਗਰਾਰੇ, ਗੌਨ ਡਰੈਸਾਂ, ਬਾਜ਼ਾਰਾਂ ਦੇ ਵਿੱਚ ਰੇਟ ਕਿੰਨਾ ਇਹਦਾ? ਪੰਦਰਾਂ ਪੰਦਰਾਂ ਹਜ਼ਾਰ, ਸੋਲਾਂ ਸੋਲਾਂ ਹਜ਼ਾਰ, ਅਠਾਰਾਂ ਅਠਾਰਾਂ ਹਜ਼ਾਰ। ਸਾਡੇ ਕੋਲ ਰੇਟ ਲਿਖ ਕੇ ਲਾਤਾ ਸੰਤਾਲੀ ਸੌ ਪੰਜਾਹ ਰੁਪਏ ਚ ਲੈ ਜਾਓ ਪੰਦਰਾਂ ਹਜ਼ਾਰ ਵਾਲੀ ਡਰੈਸ। ਆਹ ਵੀ ਚੈੱਕ ਕਰ ਲਓ, ਇਹ ਤੁਹਾਨੂੰ ਅਸੀਂ ਦੇਣੀ ਆ ਸਿਰਫ ਚਾਰ ਹਜ਼ਾਰ ਰੁਪਏ ਦੇ ਵਿੱਚ। ਆਹ ਵੀ ਚੈੱਕ ਕਰ ਲਓ, ਆਹ ਤੁਹਾਨੂੰ ਦੇਣੀ ਅਸੀਂ ਸਿਰਫ ਪੰਤਾਲੀ ਸੌ ਦੇ ਵਿੱਚ। ਆਹ ਵੀ ਤੁਹਾਨੂੰ ਅਸੀਂ ਦੇਣੀ ਆ ਪੰਤਾਲੀ ਸੌ ਨੜਿਨਵੇਂ ਚ। ਮਤਲਬ ਡਿਜ਼ਾਈਨ ਸਾਡੇ ਕੋਲ ਬਹੁਤ ਆ, ਵੈਰਾਈਟੀ ਸਾਡੇ ਕੋਲ ਬਹੁਤ ਆ, ਰੇਂਜ ਸਾਡੇ ਕੋਲ ਬਹੁਤ ਆ। ਤੁਹਾਡੇ ਬਜਟ ਅਨੁਸਾਰ ਤੁਸੀਂ ਅਨਾਰਕਲੀ ਸੂਟ ਲੈਣੇ ਆ ਤੇ ਸਾਡੇ ਕੋਲ ਆ ਜਾਓ, ਫਰੰਟ ਲਹਿੰਗੇ ਚੋਲੀਆਂ ਲੈਣੀਆਂ ਤੇ ਸਾਡੇ ਕੋਲ ਆ ਜਾਓ, ਪਾਰਟੀ ਵੇਅਰ ਲਹਿੰਗੇ ਲੈਣੇ ਤਾਂ ਵੀ ਆ ਜਾਓ, ਵੈਡਿੰਗ ਲਹਿੰਗੇ ਲੈਣੇ ਤੇ ਤਾਂ ਵੀ ਆ ਜਾਓ। ਆਹ ਦੇਖੋ ਪਿੰਕ ਅਨਾਰਕਲੀ ਨਹੀਂ, ਇਹਨੂੰ ਲਹਿੰਗਾ ਚੋਲੀ ਕਹਿੰਦੇ ਆ।
ਆਹ ਦੇਖੋ ਭਾਈ ਡਿਜ਼ਾਈਨ ਕਿੱਡਾ ਪਿਆਰਾ ਬਣਿਆ ਹੋਇਆ। ਮਾਰਕੀਟ ਦੇ ਵਿੱਚ ਤੁਹਾਡੇ ਕੋਲ ਤੀਹ ਤੀਹ ਹਜ਼ਾਰ ਲੈ ਲੈਂਦੇ ਇਹਨਾਂ ਚੀਜ਼ਾਂ ਦਾ, ਪਰ ਇੱਥੇ ਉਹ ਕੰਮ ਨਹੀਂ ਹੈਗਾ, ਜੋ ਕਵਾਂਗੇ ਉਹੀ ਦਵਾਂਗੇ। ਆਹ ਦੇਖੋ ਡਿਜ਼ਾਈਨਰ ਫਰੋਕ ਨਾਲ ਬਣਿਆ ਹੋਇਆ ਗਰਾਰਾ, ਕਿੱਡਾ ਪਿਆਰਾ ਲੱਗਦਾ, ਤੇ ਤੁਹਾਨੂੰ ਸਿਰਫ ਦੇ ਦਾਂਗੇ ਚਾਰ ਹਜ਼ਾਰ ਰੁਪਏ ਦੇ ਵਿੱਚ।
ਆਹ ਦੇਖੋ ਜੀ, ਜੇ ਤੁਸੀਂ ਇਦਾਂ ਦੀਆਂ ਡਿਜ਼ਾਈਨਰ ਚੀਜ਼ਾਂ, ਸ਼ਾਹੀ ਚੀਜ਼ਾਂ, ਲਗਜ਼ਰੀ ਚੀਜ਼ਾਂ, ਰਾਇਲ ਚੀਜ਼ਾਂ ਲੈਣੀਆਂ, ਦਵਾ ਦਵ ਮਿੰਟੋ ਮਿੰਟੀ ਭੱਜ ਕੇ ਆ ਜਾਓ। ਸਕੂਟਰ ਚੱਕ ਲਓ, ਮੋਟਰਸਾਈਕਲ ਚੱਕ ਲਓ, ਗੱਡੀ ਚੱਕ ਲਓ, ਭਾਵੇਂ ਬੱਸੇ ਆ ਜਾਓ, ਭਾਵੇਂ ਤੁਸੀਂ ਆ ਜਾਓ ਫੋਰਚੂਨਰ 'ਚ, ਭਾਵੇਂ ਆ ਜਾਓ ਆਲਟੋ 'ਚ, ਤੁਹਾਡੀ ਵੇਟ ਕਰਦੇ ਆ। ਤੁਹਾਡੀ ਹਰ ਇੱਕ ਤਰ੍ਹਾਂ ਦੀ ਪਸੰਦ ਦੀ ਚੀਜ਼ ਸਾਡੇ ਕੋਲ। ਸਾਢੇ ਤਿੰਨ ਸੌ ਦਾ ਸੂਟ ਆ, ਪੰਜ ਸੌ, ਹਜ਼ਾਰ, ਦੋ ਹਜ਼ਾਰ, ਪੰਜ ਹਜ਼ਾਰ, ਭਾਵੇਂ ਚਾਲੀ ਚਾਲੀ ਪੰਜਾਹ ਹਜ਼ਾਰ ਤੇ ਲੈ ਲਓ। ਮਤਲਬ ਇੱਕੋ ਹੀ ਛੱਤ ਹੇਠਾਂ ਸਾਰੀ ਵੈਰਾਈਟੀ ਤੁਹਾਨੂੰ ਮਿਲ ਜਾਣੀ ਆ। ਚੈਲੰਜ ਪਤਾ ਕਿਸ ਗੱਲ ਦਾ ਵੀ ਰੇਟ ਬਹੁਤ ਘੱਟ ਆ, ਕੁਆਲਿਟੀ ਲਗਜ਼ਰੀ ਆ, ਤੁਹਾਡੇ ਚਾਅ ਪੂਰੇ ਕਰ ਦੇਣੇ ਆ, ਪੈਸੇ ਤੁਹਾਡੇ ਬਚਾ ਦੇਣੇ ਆ, ਚੀਜ਼ ਇਦਾਂ ਦੀ ਦੇਣੀ ਆ ਤੁਹਾਡੇ ਪਾਈ ਹੋਊ ਕਿਸੇ ਦੇ ਦਿਸੂਗੀ ਨਹੀਂ। ਆਜੋ ਜੀ, ਵੇਟ ਕਰਦੇ ਆ MATU SHREE DASTAR QADIAN ਸ਼ਹਿਰ। ਨੰਬਰ ਸਕਰੀਨ ਤੇ ਫੋਨ ਕਰ ਸਕਦੇ ਆ ਜੇ ਕੋਈ ਤੁਸੀਂ ਹੋਰ ਜਾਣਕਾਰੀ ਲੈਣੀ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Qadian.